ਗਿਆ ਦੇ ਲੀਡਰ ਸਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ ਚ ਕਰਦਾ ਰਿਆਂ ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ ਮੈਂ ਤਾਂ ਦਿੱਲੀੋਂ ਜਿੱਤਿਆ ਸੀ ਮੈਨੂੰ ਬਾਅਦ ਚ ਪਤਾ ਲੱਗਾ ਸਾਰਾ ਫਿਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਆ ਉਹ ਦਿਨ ਉਥੇ ਕਿਸੇ ਬੱਚੀ ਦੇ ਕੱਪੜੇ-ਕੁਪੜੇ ਪਾੜੇ ਗਾਲਾਂ ਕੱਢੀਆਂ ਜਾਤੀ ਸੁੱਚ ਗੱਲਾਂ ਕੀਤੀਆਂ ਮੈਂ ਥੋੜੀ ਜਿਹੀ ਹਮਦਰਦੀ ਕੀਤੀ ਸੀ ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ ਮੈਂ ਤੇ ਸਿਰਫ ਕਿਹਾ ਸੀ ਕਿ 2 ਤਰੀਕ ਨੂੰ ਪਹਿਲੀ ਤਰੀਕ ਤੱਕ ਸਵਰ ਕਰੋ 2 ਤਰੀਕ ਨੂੰ ਇਹ ਜਿਹੜੇ ਪਿੰਡ ਦੇ 2-4 ਬੰਦੇ ਆ ਉਹ ਜਿਹੜਾ ਜਿਆਦਾ ਕਰਦੇ ਉਹਨੂੰ ਆਪਾਂ ਕਰ ਲਾਂਗੇ ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ ਸ਼ਾਇਦ ਕੋਈ ਗਲਤਫਹਿਮੀ ਹੋ ਗਈ ਹੋਵੇ ਹੱਥ ਜੋੜ ਕੇ ਮਾਫੀ ਕੱਲ ਗਿਆਤ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ ਪਰ ਮੇਰੀ ਵਧੀ ਹੋਈ ਸੀ ਸਜੇ ਆ ਗੱਲਾਂ ਕਰ ਰਹੀਆਂ ਸੀ ਮੇਰਾ خیال ਅਨਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਇਆ ਅੱਜ ਬਦਲਾ ਲੈ ਲੋਏ ਦਾ ਤੇ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ 'ਤੇ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਆ ਸ਼ਹਾਦਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਗਦੀਆਂ ਵੀ ਨਹੀਂ ਜੇ ਇਸੇ ਤਰਜ਼ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਿੱਥੇ ਬੰਦਿਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ 파ੜੇ ਪੈਣ ਮੈਂ ਨਹੀਂ ਚਾਹੁੰਦਾ ਪਿੰਡਾਂ ਚ ਆਪਸ ਵਿੱਚ ਲੋਕੀ ਲੜ ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ ਮੇਰੇ ਮੇਰੇ ਲਾਹਨਤ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਧਾਮ ਨਾ ਛੱਡੋ ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦਿਨਾ ਜਦੋਂ ਤੁਸੀਂ ਤੁਸੀਂ ਭਵੇਂ ਪੱਥਰ ਮਾਰੋ ਮੈਂ ਤੁਹਾਡੇ ਲਈ ਫੁੱਲ ਸੱਟਦਾ ਤੁਸੀਂ ਜਿਆਦਾ ਗਰਮੀ ਚ ਹੋਵੇ ਮੈਂ ਤੁਹਾਨੂੰ ਜਲ ਦਿੰਨਾ ਸਪੈਸ਼ਲੀ ਜੱਥੇ ਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਨਹੀਂ ਤਾਂ ਵੀਡੀਓ ਆ ਗਈਆਂ ਹੋਣਗੀਆਂ ਮੈਂ ਸਿਰਫ ਇਹ ਕਹਿਣਾ ਚਾਹੁੰਨਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ ਮੈਂ ਦੋ ਦਿਨ ਕਿਆ ਸੀ ਜਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ ਉਹਦਾ ਪੁੱਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਉਹਦਾ ਦੁੱਖ ਆ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਦੁਨਆ ਦਾ ਬਦਲਾ ਲੈਣਾ ਜੈਸ਼ ਕੱਲ ਤਾਂ ਇਹ ਪਤਾ ਲੜਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ ਮੈਂ ਗਰੀਬਾਂ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਮੈਂ ਵਪਾਰੀਆਂ ਲਈ ਵੀ ਆਇਆ ਮੈਂ ਜੀ ਕੋਈ ਕਾਸਟ ਨਹੀਂ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ ਮੈਂ ਨਹੀਂ ਚਾਹੁੰਦਾ ਡਰਾਈਵਰ ਮੇਰਾ بیٹے ਵਰਗਾ ਆ ਉਹਨੂੰ ਕੁਝ ਹੋਵੇ ਮੈਨੂੰ ਕਿਸੇ ਇਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗੱਲ ਮੈਂ ਨਾ ਤੁਰ ਜਾਊਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਤੋਂ ਡਰਦਾ ਨਾ ਮੈਨੂੰ ਕੋਈ ਅੱਜ ਵੀਡੀਓ ਦੇਖ ਲਿਓ ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ ਮੈਂ ਮੈਂਟਲੀ ਪ੍ਰੇਪੇਅਰ ਹੋ ਗਿਆ ਸੀ ਜਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਪਰ ਇਹ ਬਲਿਦਾਨ ਅੱਜ ਦੇਣਾ ਪੈਣਾ ਕਿਉਂਕਿ ਕੁਰਪਾਨਾ ਬਰਸ਼ੀਆਂ ਨਿਕਲ ਗਈਆਂ ਸੀ ਗੱਡੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਆ ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ ਕਿਸਾਨ ਜਿੱਥੇ ਬੰਦਿਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਤਰਜਮਾ ਹੋਦਾ ਹੋਇਆ ਕਿਸੇ ਦਾ ਦਿਲ ਦੁਖਿਆ ਤੇ ਮੈਂ ਬਸ ਬਸ ਬਸਾ ਮਾਫੀ ਤੁਸੀਂ ਖੁਸ਼ ਰਹੋ ਆਬਾਦ ਰਹੋ